ਆਖਰੀ ਵਾਰ ਵਧਾਈ ਵੀ ਦੇ ਦਿਓ।
ਭਾਜੀ, ਇੱਕ ਮਿੰਟ ਖੜ੍ਹ ਜਾਓ ਨਾਲ।
ਨਾਲ ਇਹਨਾਂ ਨੂੰ ਮੈਂ ਪਾਰਟੀ ਵਿੱਚ ਸ਼ਾਮਲ ਕਰਨ ਲਈ ਬਹੁਤ ਬਹੁਤ ਵਧਾਈ ਦੇਵਾਂ। ਇਹ ਦੋ ਮਿੰਟ ਇਹ ਤਾਂ ਆਪਣੇ ਲਫ਼ਜ਼ ਦੱਸ ਦੇਣ ਕਿ ਤੁਸੀਂ ਪਾਰਟੀ ਵਿੱਚ ਆ ਕੇ ਆਪਦਾ ਕੰਮ ਜਿਹੜਾ ਉਹਨੂੰ ਜ਼ਰੂਰ ਇੱਥੇ ਬਣਦਾ ਕਰਨਾ, ਕੋਸ਼ਿਸ਼ ਤਾਂ ਹੀ ਕਰਾਂਗੇ। ਤੇ ਪਾਰਟੀ ਵਿੱਚ ਆਏ ਆ, ਦੋ ਮਿੰਟ ਜੇ ਕਹਿਣਾ ਚਾਹੁੰਦੇ ਆਪਣੇ ਦੋ ਲਫ਼ਜ਼ ਕਹਿ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ S C B C employee union ਅਤੇ ਇਸ ਤੋਂ ਇਲਾਵਾ ਜਿਹੜੇ ਮੇਰੇ ਸਾਥੀ ਮੇਰੇ ਨਾਲ ਪੁਰਾਣੀ ਜਥੇਬੰਦੀ ਨੂੰ ਛੱਡ ਕੇ, ਜਿਹੜੇ ਪਹਿਲਾਂ ਵੀ ਕਿਸੇ ਜਥੇਬੰਦੀ ਨੂੰ ਛੱਡ ਛੱਡ ਕੇ ਮੇਰੇ ਤੇ ਵਿਸ਼ਵਾਸ ਕਰਦੇ ਹੋਏ ਮੇਰੇ ਨਾਲ ਜੁੜੇ ਸੀ, ਉਹਨਾਂ ਦੇ ਵਿਸ਼ਵਾਸ ਸਦਕਾ ਔਰ ਉਹਨਾਂ ਦੇ ਕਹਿਣ ਤੇ ਅੱਜ ਮੈਂ ਇਸ ਪਾਰਟੀ ਨਾਲ ਜੁੜਿਆ। ਔਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਜੋ ਵੀ ਸਾਡੀ ਡਿਊਟੀ ਲਾਉਣਗੇ, ਪੂਰੀ ਤਨਦੇਹੀ ਨਾਲ ਅਸੀਂ ਨਿਭਾਵਾਂਗੇ ਔਰ।
ਸਨਮਾਨ ਕਰੋ ਡੀਪੂ ਦਾ ਜਨਰਲ ਸੈਕਟਰੀ, ਡੀਪੂ ਦੇ ਪ੍ਰਧਾਨ ਜੀ।
ਨਾਲ ਖੜ ਜਾ, ਤੂੰ ਖੜ ਜਾ ਨਾਲ। ਪਾ ਦੋ ਭਾਈ।
ਹੋਇਓ ਨਾਲ, ਹੋਇਓ ਨਾਲ।
ਮੈਂ ਇਹਨਾਂ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ।
ਦਵਿੰਦਰ।
ਜਿਹੜਾ ਹਾਰ ਜਿਹੜਾ ਉਹ ਸਾਡੇ ਜਨਰਲ ਸੈਕਟਰੀ ਜਲੰਧਰ ਦੋ ਦੇ ਪਾਉਣਗੇ ਤੇ ਜਿਹੜਾ ਸਰੋਪਾ ਸਾਹਿਬ ਆ ਉਹ ਸਾਡੇ ਕੈਸ਼ੀਅਰ ਸਾਹਿਬ ਪਾਉਣਗੇ। ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਵਧਾਈ ਹੋਵੇ। ਬਹੁਤ ਹਾਂ, ਹੁਣ ਦੀਪਕ ਜੀ ਵੱਲੋਂ ਸਰੋਪਾ ਸਾਹਿਬ ਪਾਇਆ ਜਾਊਗਾ। ਜੱਫੀ ਪਾ ਲਓ, ਜੱਫੀ ਪਾ ਕੇ ਫੋਟੋ ਖਿਚਾਓ ਵਧੀਆ। ਬੋਲੋ ਇਹ ਤਾਂ ਵਿੱਚ ਨਾ ਹੁਣ। ਹਾਂਜੀ, ਹੋਰ ਕਿਹੜੇ ਸਾਥੀ ਆ? ਅਮਰਤ ਜੀ ਆਓ। ਇੱਕ ਜਿੰਨੇ ਸਾਥੀ ਆ ਜਾਓ, ਆਓ ਜੀ।
ਸਾਡੇ ਪ੍ਰਧਾਨ ਜੀ ਸਲਵਿੰਦਰ ਜੀ ਤੇ ਵਰਕਰ ਸਾਥੀ ਤੇ ਸਾਡੇ ਵਿੱਚ ਜਿਹੜੇ ਵਿਸ਼ੇਸ਼ ਤੌਰ ਤੇ ਜੁਆਇਨ ਕਰਨ ਆਏ ਆ ਸਰਦਾਰ ਜਸਮਨਜੋਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸੰਦੀਪ ਜੀ, ਅਮਰੀਕ ਜੀ, ਬਾਕੀ ਸਾਰੇ ਨਾਲ ਦੇ।
ਸਰੋਪੇ ਵੀ ਲੈ ਆਈ ਆ,
ਸਭ ਤੋਂ ਪਹਿਲਾਂ ਮੈਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਆਪਣੀ ਜਿਹੜੀ ਕਾਰਵਾਈ ਆ ਉਹਨੂੰ ਸ਼ੁਰੂ ਕਰਦਾ।
ਸਰੋਪਾ ਵੀ ਲੈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਜਿਹੜੇ ਸਾਡੇ ਭਰਾਤਰੀ ਜਥੇਬੰਦੀ ਸੀ, ਸਾਡੇ ਨਾਲ ਕੰਮ ਕਰਦੇ ਸੀ ਉਹ ਪਹਿਲਾਂ। ਇੱਕ ਗੱਲ ਇੱਥੇ ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਪਹਿਲਾਂ ਤੋਂ ਹੀ ਉਹਨਾਂ ਦਾ, ਸ਼ੁਰੂ ਤੋਂ ਹੀ, ਅਠਾਈ ਸਾਲ ਮੈਨੂੰ ਹੋ ਗਏ ਇੱਥੇ ਜਲੰਧਰ ਵਨ ਦੇ ਵਿੱਚ, ਸਾਡਾ ਦਿਲੋਂ ਪਿਆਰ ਆ ਉਹਨਾਂ ਨਾਲ ਛੋਟੇ ਭਰਾਵਾਂ ਵਾਂਗੂ। ਤਾਂ ਚਲੋ ਠੀਕ ਆ, ਰਸਮੀ ਤੌਰ ਤੇ ਉਹ ਭਾਵੇਂ ਸਾਡੇ ਨਾਲ ਅੱਜ ਆਏ ਆ, ਪਰ ਇਹ ਸਾਰੇ ਸਾਥੀ ਚੰਗੀ ਤਰ੍ਹਾਂ ਜਾਣਦੇ ਆ ਕਿ ਅਸੀਂ ਇਹਨਾਂ ਨੂੰ ਮੇਰੇ ਖਿਆਲ ਰੋਜ਼ ਅੱਧਾ ਅੱਧਾ ਘੰਟਾ ਮਿਲ ਕੇ ਚੰਗੀ ਤਰ੍ਹਾਂ ਫਿਰ ਅੱਗੇ ਜਾਈਦਾ ਸੀ, ਜੇ ਆਈਦਾ ਸੀ ਜਾਂ ਜਾਈਦਾ ਸੀ। ਤਾਂ ਸਾਥੀ, ਸਭ ਤੋਂ ਪਹਿਲਾਂ ਸਾਡੀ ਜਿਹੜੀ ਜਥੇਬੰਦੀ ਹੈ S C B C ਇੰਪਲਾਈਜ਼ ਯੂਨੀਅਨ, ਉਹਦੇ ਵਿੱਚ ਇਹਨਾਂ ਦਾ ਸਾਥੀਆਂ ਦਾ ਸਵਾਗਤ ਹੈ। ਤੋਂ ਸ਼ਾਰਟਕਟ ਮੈਂ ਗੱਲ ਕਰਦਾ ਕਿ ਇਹਨਾਂ ਸਾਥੀਆਂ ਦੇ ਨਾਲ ਜੇ ਧੱਕਾ ਹੋਊਗਾ ਕੋਈ ਵੀ, ਤੇ ਪ੍ਰਧਾਨ ਜੀ ਨੇ ਵੀ ਗੱਲ ਕੀਤੀ ਹੈ ਕਿ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਮੈਂ ਇੱਥੋਂ ਇਹ ਗੱਲ ਨੂੰ ਸਟੈਂਪ ਕਰਦਾ, ਮੋਹਰ ਲਾਉਣਾ ਕਿ ਖੜ੍ਹੇ ਹੀ ਨਹੀਂ, ਅਸੀਂ ਇਹਨਾਂ ਦੇ ਨਾਲ ਜੇ ਦੋ ਦਿਨ ਦੁਖੀ ਰਹੂਗੇ ਤਾਂ ਦੋ ਦਿਨ ਅਸੀਂ ਵੀ ਦੁਖੀ ਰਵਾਂਗੇ ਨਾਲ। ਤੋ ਸਾਥੀ, ਇਹਨਾਂ ਦੇ ਸਾਡੀ ਜਥੇਬੰਦੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ। ਤੋ ਮੈਂ ਇਹਨਾਂ ਦੇ ਨਾਂ ਬੋਲਦਾ ਜਿਹੜੇ ਸਾਥੀ ਆਏ ਆ, ਸਰਦਾਰ ਜਸਮਨਜੋਤ ਸਿੰਘ ਜੀ, ਸਰਦਾਰ ਸੰਦੀਪ ਸਿੰਘ ਜੀ, ਅਮਰਜੀਤ ਸਿੰਘ ਜੀ ਐਸਆਈ, ਹਰਪ੍ਰੀਤ ਸਿੰਘ ਜੀ, ਵਰਿੰਦਰ ਸਿੰਘ ਜੀ, ਦਵਿੰਦਰ ਹੰਸ ਜੀ, ਕਰਮਜੀਤ ਸਿੰਘ ਜੀ, ਲਵਪ੍ਰੀਤ ਤੇ ਇੱਕ ਮੰਨੂ ਕੀ ਲਿਖਿਆ ਜੀ ਮੋਨੂ, ਇੱਕ ਮੋਨੂ ਭਾਜੀ। ਤੇ ਜੇ ਕੋਈ ਸਾਥੀ ਦਾ ਮੈਂ ਨਾਮ ਭੁੱਲ ਗਿਆ ਤਾਂ ਦੱਸ ਸਕਦਾ, ਕੋਈ ਇੱਕ ਅੱਧਾ ਰਹਿ ਗਿਆ ਜੇ। ਅੱਛਾ ਜੀ, ਤਾਂ ਸਾਥੀ ਬਹੁਤ ਹੀ
ਪੂਰਾ ਨਾਮ
ਸਾਡੇ ਜਥੇਬੰਦੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ। ਤੋਂ ਇਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾ ਕੇ ਤੇ ਇੱਕ ਇੱਕ ਹਾਰ ਪਾ ਕੇ ਸਾਡੇ ਪ੍ਰਧਾਨ ਜੀ ਸੁਖਵਿੰਦਰ ਕੁਮਾਰ ਜੀ ਜਿਹੜੇ ਉਹ ਇਹਨਾਂ ਦਾ ਸਨਮਾਨ ਕਰਨਗੇ।
ਕੀ ਨਾਮ ਆਪਣਾ?
ਮੇਰਾ ਨਾਮ ਸਲਵਿੰਦਰ ਕੁਮਾਰ, ਚੇਅਰਮੈਨ, ਪੰਜਾਬ ਰੋਡਵੇਜ ਸ਼ਡਿਊਲ ਕਾਸਟ ਇੰਪਲਾਈਜ਼ ਯੂਨੀਅਨ ਪੰਜਾਬ।
ਅੱਜ ਦਾ ਜੋ ਤੁਸੀਂ ਪ੍ਰੋਗਰਾਮ ਉਲੀਕਿਆ, ਉਹਦੇ ਬਾਰੇ ਦੱਸਿਓ।
ਅੱਜ ਜੋ ਸਾਡਾ ਪ੍ਰੋਗਰਾਮ ਸੀ, ਜਿਹੜੇ ਇਹ ਸਾਥੀ ਸਾਡੀ ਜਥੇਬੰਦੀ ਦੇ ਵਿੱਚ ਵਿਲੀਨ ਹੋਏ ਆ, ਇਹ ਪੰਜਾਬ ਰੋਡਵੇਜ ਕੰਡਕਟਰ ਯੂਨੀਅਨ ਨਾਲ ਸੰਬੰਧਿਤ ਸਨ। ਇਹ ਪੰਜਾਬ ਰੋਡਵੇਜ ਕੰਡਕਟਰ ਯੂਨੀਅਨ ਛੱਡ ਕੇ ਅੱਜ ਸਾਡੀਆਂ ਨੀਤੀਆਂ ਨਾਲ ਸਹਿਮਤ ਹੁੰਦੇ ਹੋਏ, ਸਾਡੇ 'ਤੇ ਵਿਸ਼ਵਾਸ ਕਰਦੇ ਹੋਏ ਪੰਜਾਬ ਰੋਡਵੇਜ ਸ਼ਡਿਊਲ ਕਾਸਟ ਯੂਨੀਅਨ ਵਿੱਚ ਇਹਨਾਂ ਨੇ ਆਪਣਾ ਵਿਲਯਨ ਕੀਤਾ, ਜੁਆਇਨ ਕੀਤਾ। ਅਸੀਂ ਇਹਨਾਂ ਦਾ ਪੁਰਜੋਰ ਸਵਾਗਤ ਕਰਦੇ ਹਾਂ।
ਕਿੰਨੇ ਕੁ ਬੰਦੇ ਅੱਜ ਜੁਆਇਨ ਕੀਤੇ ਹੈ?
ਅਸੀਂ ਅੱਜ ਲਗਭਗ ਦਸ ਤੋਂ ਗਿਆਰਾਂ ਬੰਦੇ ਜਿਹੜੇ ਆ ਉਹ ਸਾਡੀ ਪਾਰਟੀ ਦੇ ਵਿੱਚ ਜੁਆਇਨ ਹੋਏ ਆ। ਅਸੀਂ ਉਹਨਾਂ ਸਾਰਿਆਂ ਨੂੰ ਹਾਰਦਿਕ ਵਧਾਈ ਦਿੰਦੇ ਹਾਂ। ਨਾਲ ਇਹ ਵੀ ਬੇਨਤੀ ਕੀਤੀ ਆ ਕਿ ਤੁਸੀਂ ਆਪ ਦਾ ਜਿਹੜਾ ਕੰਮ ਆ ਇਮਾਨਦਾਰੀ ਨਾਲ ਕਰਨਾ। ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਨਾਲ ਨਾਲ ਤੁਹਾਨੂੰ ਹਦਾਇਤ ਇਹ ਵੀ ਕਰਦੇ ਆ ਕਿ ਆਪਣੇ ਕੰਮ ਤੋਂ ਕਦੀ ਲੇਟ ਨਹੀਂ ਹੋਣਾ, ਇਮਾਨਦਾਰੀ ਨਾਲ ਕਰਨਾ ਤੇ ਲੇਟ ਨਹੀਂ ਹੋਣਾ। ਇਹ ਸਾਡੀ ਜਥੇਬੰਦੀ ਦੀ ਪ੍ਰਾਥਮਿਕਤਾ ਕਿ ਅਸੀਂ ਕਿਸੇ ਅਫਸਰ ਦੀ ਗੱਲ ਨਹੀਂ ਸੁਣਨੀ ਚਾਹੁੰਦੇ, ਕਿਉਂਕਿ ਆਮ ਤੌਰ 'ਤੇ ਅਫਸਰ ਕੀ ਕਰਦੇ ਆ, ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਦੋ ਮਿੰਟ ਦੀ ਰਿਪੋਰਟ, ਤਿੰਨ ਮਿੰਟ ਦੀ ਰਿਪੋਰਟ, ਚਾਰ ਮਿੰਟ ਦੀ ਰਿਪੋਰਟ, ਉਹ ਜਾਣਬੁੱਝ ਕੇ ਬੰਦੇ ਖੜ੍ਹੇ ਕਰਕੇ ਰਿਪੋਰਟਾਂ ਕਰਦੇ ਆ। ਮੈਂ ਆਪਣੇ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਆ, ਆਪਣੀ ਡਿਊਟੀ ਇਮਾਨਦਾਰੀ ਤਨਦੇਹੀ ਨਾਲ ਕਰਨੀ ਆ, ਟਾਈਮ ਨਾਲ ਆਉਣਾ ਅਤੇ ਟਾਈਮ ਨਾਲ ਜਾਣਾ।
ਵੀ ਇਹਨਾਂ ਦੇ ਸੁੱਖ ਦੁੱਖ ਵਿੱਚ ਤੁਸੀਂ ਹਾਜ਼ਰ ਹੋਵੋਗੇ?
ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ, ਇਕੱਲਾ ਭਰੋਸਾ ਨਹੀਂ ਦਿਵਾਉਂਦੇ, ਅਸੀਂ ਜਦੋਂ ਕੋਈ ਵੀ ਪਰਿਵਾਰ ਦਾ ਮੁਖੀ ਕਿਸੇ ਕੋਲ ਟੁੱਟ ਕੇ ਦੂਸਰੇ ਕੋਲ ਜਾਂਦਾ, ਉਹਦੀ ਕੋਈ ਖਾਹਿਸ਼ ਹੁੰਦੀ, ਕੋਈ ਚਾਹਤ ਹੁੰਦੀ ਆ ਵੀ ਮੇਰੇ ਨਾਲ ਫਲਾਣੇ ਦਾ ਧੱਕਾ ਹੁੰਦਾ ਰਿਹਾ, ਮੈਂ ਫਲਾਣੇ ਘਰ 'ਚ ਬੈਠਾ ਸੀ, ਉਸ ਘਰ ਨੇ ਮੇਰੀ ਸੁਣਵਾਈ ਨਹੀਂ ਕੀਤੀ, ਪਰ ਮੈਂ ਜਥੇਬੰਦੀ ਦੀ ਮੀਟਿੰਗ ਜਲਦੀ ਬੁਲਾਊਂਗਾ। ਉਸ ਮੀਟਿੰਗ ਦੇ ਵਿੱਚ ਬੁਲਾ ਕੇ ਜਿਹੜੇ ਬੰਦੇ ਦੀ ਮੁਸ਼ਕਲਾਂ ਹੋਈਆਂ, ਉਹ ਮੈਂ ਮੈਨੇਜਮੈਂਟ ਨੂੰ ਲੈਟਰ ਪੈਡ 'ਤੇ ਲਿਖ ਕੇ ਦਊਂਗਾ। ਉਹ ਜਿਹੜਾ ਮੈਨੇਜਮੈਂਟ ਨੂੰ ਲਿਖ ਕੇ ਦੇਣਾ, ਮੈਂ ਡੀ ਸੀ ਸਾਹਿਬ ਨੂੰ ਵੀ ਲਿਖ ਕੇ ਦਊਂਗਾ, ਜਿਹੜੇ ਹੋ ਸਕਿਆ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਵੀ ਲਿਖ ਕੇ ਦਊਂਗਾ। ਇਹ ਤੋਂ ਵੀ ਹੋ ਸਕਿਆ ਇੱਥੇ ਮੁੱਖ ਮੰਤਰੀ ਸਾਹਿਬ ਜਲੰਧਰ ਰਹਿੰਦੇ ਆ, ਮੈਂ ਜਿਹੜੇ ਕਰਮਚਾਰੀਆਂ ਨਾਲ ਧੱਕਾ ਹੁੰਦਾ ਹੁੰਦਾ ਆ, ਉਹਨਾਂ ਕਰਮਚਾਰੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਕੋਲ ਜਾ ਕੇ ਆਪਣੀ ਮੁਸ਼ਕਲ ਦੱਸਣ ਤੋਂ ਗੁਰੇਜ਼ ਨਹੀਂ ਕਰਾਂਗਾ।
ਠੀਕ।